ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਨੂੰ ਕਰਾਉਣ ਜਾ ਰਿਹਾ ਹਾਂ ਹੰਕਾਰੀ ਬਾਰਾਸਿੰਗੇ ਦੇ ਉੱਤੇ। ਇਹ ਆਪਣਾ, ਪਿਆਰੇ ਬੱਚਿਓ, ਸਟੋਰੀ ਹੈ ਪੂਰੀ ਦੀ ਪੂਰੀ। ਲਗਭਗ 100 ਸ਼ਬਦਾਂ ਦੀ ਹੋਣ ਵਾਲੀ ਹੈ ਇਹ ਸਟੋਰੀ। ਜਿਹੜੇ ਵੀ ਸਟੂਡੈਂਟਸ ਨੂੰ ਇਹ ਯੂਨੀਕ ਸਟੋਰੀ ਕਰਨੀ ਹੈ, ਉਹ ਕਰ ਸਕਦੇ ਨੇ। ਤੇ ਪਿਆਰੇ ਬੱਚਿਓ, ਪੂਰੀ ਦੀ ਪੂਰੀ ਸਟੋਰੀ ਜੋ ਸਭ ਨੇ ਧਿਆਨ ਦੇ ਨਾਲ ਸੁਣਨੀ ਹੈ। ਲਾਈਕ ਕਰ ਦੇਣਾ ਹੈ ਸਾਡੇ ਚੈਨਲ ਇਸ ਵੀਡੀਓ ਨੂੰ, ਲਾਈਕ ਇਸ ਵੀਡੀਓ ਨੂੰ ਕਰਨਾ ਹੈ, ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰਨਾ ਹੈ, ਨਾਲ ਬੈਲ ਆਈਕਨ ਪ੍ਰੈਸ ਕਰਨਾ ਹੈ ਜਦ ਸਬਸਕ੍ਰਾਈਬ ਕਰ ਦਿੱਤਾ ਹੋਵੇ। ਚਲੋ ਹੁਣ ਆਪਾਂ ਵੱਧਦੇ ਹਾਂ। ਇੱਕ ਜੰਗਲ ਵਿੱਚ ਇੱਕ ਬਾਰਾਸਿੰਗਾ ਰਹਿੰਦਾ ਸੀ। ਉਸ ਨੂੰ ਆਪਣੀ ਸੁੰਦਰਤਾ ਤੇ ਬਹੁਤ ਮਾਣ ਸੀ। ਉਹ ਪਾਣੀ ਦੇ ਪਰਛਾਵੇਂ ਵਿੱਚ ਆਪਣੇ ਸਿੰਗ ਦੇਖ ਕੇ ਬਹੁਤ ਖੁਸ਼ ਹੁੰਦਾ ਸੀ, ਪਰ ਆਪਣੇ ਪੈਰਾਂ ਵੱਲ ਦੇਖਦਿਆਂ ਉਸ ਦਾ ਮਨ ਦੁਖੀ ਹੋ ਜਾਂਦਾ ਸੀ। ਉਸ ਨੂੰ ਲੱਗਦਾ ਕਿ ਉਸ ਦੇ ਪੈਰ ਉਸ ਦੀ ਸੁੰਦਰਤਾ ਖਤਮ ਕਰ ਦਿੰਦੇ ਹਨ। ਇੱਕ ਦਿਨ ਜੰਗਲ ਵਿੱਚ ਖੂੰਖਾਰ ਕੁੱਤਿਆਂ ਦੀ ਆਵਾਜ਼ ਸੁਣਾਈ ਦਿੱਤੀ। ਬਾਰਾਸਿੰਗਾ ਆਪਣੀ ਜਾਨ ਬਚਾਉਣ ਲਈ ਬਹੁਤ ਤੇਜ਼ ਦੌੜਿਆ। ਜੰਗਲੀ ਕੁੱਤੇ ਉਸ ਦਾ ਪਿੱਛਾ ਕਰ ਰਹੇ ਸਨ। ਦੌੜਦੇ-ਦੌੜਦੇ ਬਾਰਾਸਿੰਗੇ ਦੇ ਸਿੰਗ ਝਾੜੀਆਂ ਵਿੱਚ ਫਸ ਗਏ। ਉਸ ਨੇ ਬਹੁਤ ਜ਼ੋਰ ਲਾਇਆ, ਪਰ ਸਿੰਗ ਝਾੜੀਆਂ ਵਿੱਚੋਂ ਨਾ ਨਿਕਲੇ। ਉਸ ਦੇ ਪੈਰਾਂ ਨੇ ਬਹੁਤ ਦੌੜਨਾ ਚਾਹਿਆ, ਪਰ ਸਫਲ ਨਹੀਂ ਹੋਏ। ਸ਼ਿਕਾਰੀ ਕੁੱਤੇ ਉਸ 'ਤੇ ਟੁੱਟ ਕੇ ਪੈ ਗਏ। ਹੰਕਾਰੀ ਬਾਰਾਸਿੰਗੇ ਨੂੰ ਉਸ ਦਾ ਹੰਕਾਰ ਲੈ ਡੁੱਬਿਆ। ਸਿੱਖਿਆ ਜੋ ਆਪਾਂ ਨੂੰ ਇਸ ਕਹਾਣੀ ਤੋਂ ਮਿਲਦੀ ਹੈ, ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਤਾਂ ਪਿਆਰੇ ਬੱਚਿਓ, ਧੰਨਵਾਦ ਅੱਜ ਦੀ ਵੀਡੀਓ ਪੂਰੀ ਦੇਖਣ ਦੇ ਲਈ। ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ।